KD World Punjabi News ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਪਿਆਰੇ ਦਰਸ਼ਕੋ, ਅੱਜ ਅਸੀਂ ਮੌਜੂਦ ਹਾਂ ਸ਼ਹਿਰ ਨਕੋਦਰ ਵਿਖੇ ਔਰ ਸਾਡੇ ਦਰਮਿਆਨ ਮੌਜੂਦ ਨੇ ਅ, ਮਾਨਯੋਗ ਮਨੀਸ਼ ਧੀਰ ਜੀ, ਜਿਹੜੇ ਕਿ ਜ਼ਿਲ੍ਹਾ ਜਲੰਧਰ ਦਿਹਾਤੀ ਤੋਂ BJP ਪਾਰਟੀ ਦੇ ਪ੍ਰਧਾਨ ਨੇ। ਆਓ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ।
ਜੀ।
ਹਾਂਜੀ, ਅ, ਧੀਰ ਸਾਹਿਬ, ਅੱਜ ਐਮਸੀ ਚੌਂਕ ਵਿਖੇ ਅ, ਇੱਕ ਇਕੱਠ ਇਕੱਠਾ ਹੋਇਆ ਔਰ ਉਹਦੇ ਵਿੱਚ ਤੁਸੀਂ ਵੀ ਸ਼ਮੂਲੀਅਤ ਕੀਤੀ, ਜਿਹਦੇ ਵਿੱਚ ਆਮ ਆਦਮੀ ਪਾਰਟੀ ਦੇ ਜਿਹੜੇ ਕਿ ਆਪਣੇ ਮੁੱਢ ਮੰਨੇ ਜਾਂਦੇ ਨੇ, ਅ, ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਹੋਣਾ ਦਾ ਉੱਥੇ ਇੱਕ ਪੁਤਲਾ ਸਾੜਿਆ ਗਿਆ, ਤੇ ਕੀ ਵਜ੍ਹਾ ਸੀ?
ਤੁਹਾਡੇ ਸਾਰੇ ਸਰੋਤਿਆਂ ਨੂੰ ਅਸੀਂ ਪਿਆਰ ਭਰੀ ਸਤਿ ਸ੍ਰੀ ਅਕਾਲ ਕਰਦੇ ਹਾਂ ਤੇ ਜੈ ਸ਼੍ਰੀ ਰਾਮ ਕਹਿੰਦੇ ਹਾਂ ਉਹਨਾਂ ਨੂੰ। ਇਹ ਸਾਡਾ ਮੈਸੇਜ ਸੀਗਾ ਜੀ ਅੱਜ ਕਿ ਅਸੀਂ ਅਰਵਿੰਦ ਕੇਜਰੀਵਾਲ, ਜਿਹੜੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਕਹਾਏ ਜਾਂਦੇ ਆ, ਜਿਨ੍ਹਾਂ ਨੇ ਕੱਲ ਮਾਨਯੋਗ ਕੋਰਟ ਨੂੰ ਇੱਕ ਚੈਲੰਜ ਕਰ ਦਿੱਤਾ ਸੀ ਕਿ ਜਿਹੜੀ ਮੇਰੇ ਉੱਤੇ ਗ੍ਰਿਫਤਾਰੀ ਲਗਾਈ ਗਈ ਹੈ ਜਾਂ ਜਿਹੜੀ ਮੇਰੇ ਉੱਤੇ ਇਲਜ਼ਾਮ ਲਗਾਏ ਗਏ ਆ ਈਡੀ ਨੇ ਜਾਂ ਕਿਸੇ ਵੀ ਉਹ ਅ, ਉਹਨਾਂ ਦੀ ਮਹਿਕਮੇ ਨੇ ਵੱਲੋਂ, ਜਿਹੜਾ ਉਹਨਾਂ ਨੂੰ ਸ਼ਰਾਬ ਘੁਟਾਲੇ ਦੇ ਵਿੱਚ ਦੋਸ਼ੀ ਪਾਇਆ ਗਿਆ ਸੀਗਾ, ਉਹਨਾਂ ਨੂੰ ਇਲਜ਼ਾਮ ਲਾਏ, ਉਹਨਾਂ ਨੇ ਇਹ ਕਿਹਾ ਇਲਜ਼ਾਮ ਲਾਏ, ਉਸ ਏਵਜ਼ ਦੇ ਵਿੱਚ ਉਹਨਾਂ ਨੇ ਕਿਹਾ ਮੇਰੀ ਗ੍ਰਿਫਤਾਰੀ ਗਲਤ ਹੈ। ਉਹਨਾਂ ਨੇ ਮਾਨਯੋਗ ਅਦਾਲਤ ਨੂੰ ਹੀ ਚੈਲੰਜ ਕਰ ਦਿੱਤਾ ਸੀ ਕਿ ਮੈਂ ਇੱਕ ਕੱਟੜ ਔਰ ਇਮਾਨਦਾਰ ਨੇਤਾ, ਜਿਹਦੇ ਕਰਕੇ ਤੁਸੀਂ ਮੈਨੂੰ ਇੱਕ ਪੋਲੀਟੀਕਲ ਪਾਰਟੀ ਦੇ ਇਨਫਲੂਐਂਸ 'ਚ ਆ ਕੇ ਤੁਸੀਂ ਮੈਨੂੰ ਗ੍ਰਿਫਤਾਰ ਕਰ ਲਿਆ। ਜਦ ਕਿ ਇਹ ਕੱਲ ਮਾਨਯੋਗ ਅਦਾਲਤ ਨੇ, ਹਾਈ ਕੋਰਟ ਨੇ, ਦਿੱਲੀ ਦੀ ਹਾਈ ਕੋਰਟ ਨੇ ਉਹਨਾਂ ਨੂੰ ਇਹ ਪੁਖਤਾ ਸਬੂਤਾਂ ਦੇ ਨਾਲ, ਆਪਣੀ ਇਹ ਚੈਲੰਜ ਦੇ ਨਾਲ ਉਹਨਾਂ ਨੂੰ ਅੱਜ ਇੱਕ ਡਿਕਲੇਰੇਸ਼ਨ ਦਿੱਤਾ ਗਿਆ ਕਿ ਮਾਨਯੋਗ ਅਦਾਲਤ ਇੱਕ ਐਸੀ ਅਦਾਲਤ ਹੈ ਕਿ ਜਿਹੜੀ ਲੋਕ ਜਿਹਦੇ ਤੇ ਯਕੀਨ ਕਰਦੇ ਆ, ਲੋਕ ਜਿਨ੍ਹਾਂ ਤੋਂ ਲੋਕਾਂ ਨੂੰ ਇਨਸਾਫ ਮਿਲਦਾ, ਔਰ ਅੱਜ ਤੁਸੀਂ ਉਹਨਾਂ ਦੇ ਉੱਪਰ ਉਂਗਲੀ ਚੱਕੀ। ਔਰ ਅਦਾਲਤ ਦੇ ਵਿੱਚ ਜੇ ਕੋਈ ਕੇਸ ਆਂਦਾ ਜਾਂ ਅਦਾਲਤ ਜਦੋਂ ਆਪਣਾ ਫੈਸਲਾ ਦਿੰਦੀ ਹੈ, ਉਹ ਕਿਸੇ ਸਬੂਤਾਂ ਦੇ ਆਧਾਰ ਤੇ ਦਿੰਦੀ ਹੈ, ਨਾ ਕਿ ਕਿਸੇ ਪਾਰਟੀਆਂ ਦੇ ਦਬਾਅ ਹੇਠ ਆ ਕੇ। ਸੋ ਇਹੀ ਹਾਈ ਕੋਰਟ ਅਦਾਲਤ ਨੇ, ਜਿਹੜੀ ਹਾਈ ਕੋਰਟ ਦਿੱਲੀ ਦੀ ਹੈ, ਉਹਨਾਂ ਨੇ ਇਹ ਅਦਾਲਤ ਦੇ ਵਿੱਚ ਜਿਹੜਾ ਫੈਸਲਾ ਆਇਆ ਔਰ ਉਹਨਾਂ ਨੇ ਉਹ ਸਬੂਤਾਂ ਦੇ ਬਿਹਾਫ ਤੇ ਹੀ ਇਹ ਸ਼ਾਉ ਸਾਬਤ ਕਰ ਦਿੱਤਾ, ਉਹਨਾਂ ਨੂੰ ਕਲੀਅਰ ਕੱਟ ਕਹਿ ਦਿੱਤਾ ਕੇਜਰੀਵਾਲ ਜੀ ਨੂੰ ਕਿ ਤੁਹਾਡੇ ਖਿਲਾਫ ਸਬੂਤ ਸਾਡੇ ਕੋਲ ਸ਼ਰਾਬ ਘੁਟਾਲੇ ਦੇ ਵਿੱਚ ਮੌਜੂਦ ਹੈ ਔਰ ਦੋ ਗਵਾਹ ਜਿਹੜੇ ਹੈ, ਉੱਥੋਂ ਸਾਨੂੰ ਕਾਫੀ ਡਿਟੇਲਿੰਗ ਮਿਲਦੀ ਪਈ ਹੈ ਕਿ ਤੁਹਾਡਾ ਜਿਹੜਾ ਚਾਰ ਸੌ ਕਿੰਨੇ ਕਰੋੜ ਦਾ ਜਿਹੜਾ ਤੁਸੀਂ ਘੁਟਾਲਾ ਗੋਆ ਦੇ ਵਿੱਚ, ਜਿਹੜਾ ਤੁਸੀਂ ਕੈਸ਼ ਟਰਮਸ ਦੇ ਵਿੱਚ ਪੈਸਾ ਭੇਜਿਆ ਸੀਗਾ ਕਰਪਸ਼ਨ ਕਰਨ ਦੇ ਲਈ, ਜੋ ਤੁਹਾਡੀ ਮਨਸ਼ਾ ਸੀ ਕਰਪਸ਼ਨ ਕਰਨ ਦੀ, ਉਹ ਤੁਹਾਡੀ ਅੱਜ ਸਿੱਧ ਹੋ ਗਈ ਹੈ ਔਰ ਸਾਡੇ ਕੋਲ ਪੁਖਤਾ ਸਬੂਤ ਆ ਚੁੱਕੇ ਹੈ, ਜਿਹਦੇ ਕਰਕੇ ਤੁਹਾਡੀ ਗ੍ਰਿਫਤਾਰੀ ਤੈਅ ਸੀ ਔਰ ਗ੍ਰਿਫਤਾਰੀ ਹੋਈ ਹੈ। ਔਰ ਤੁਸੀਂ ਪਬਲਿਕ ਨੂੰ ਗੁੰਮਰਾਹ ਨਾ ਕਰੋ। ਜਿਹੜਾ ਕਿ ਤੁਸੀਂ ਆਪਣੀ ਇਮਾਨਦਾਰੀ ਦਾ ਢੰਡੋਰਾ ਪਿੱਟਦੇ ਹੋ ਬਾਰ-ਬਾਰ ਕਿ ਮੈਂ ਹੀ ਇਮਾਨਦਾਰ ਹਾਂ, ਮੈਂ ਹੀ ਇਮਾਨਦਾਰ ਹਾਂ, ਉਹ ਅੱਜ ਬੇਨਕਾਬ ਹੋ ਗਿਆ ਪਰਦਾ। ਸੋ ਤੁਹਾਨੂੰ ਅੱਜ ਸਾਡੀ ਪਾਰਟੀ ਵੱਲੋਂ ਹਦਾਇਤਾਂ ਦਿੱਤੀਆਂ ਗਈਆਂ ਕਿ ਜਿਹੜੇ ਅੱਜ ਇੱਕ ਕੋਰਟ ਨੂੰ ਗੁੰਮਰਾਹ ਕਰਨ ਦਾ ਨਾਮ ਦੇ ਕੇ ਕੋਰਟ ਨੂੰ ਚੈਲੰਜ ਕਰਦੇ ਪਏ ਆ, ਉਹ ਇਹੋ ਜਿਹੇ ਕਰਪਟ ਬੰਦੇ ਦਾ ਸ਼ਰੇਆਮ ਚੌਂਕ ਦੇ ਵਿੱਚ ਖੜੇ ਹੋ ਕੇ ਪੁਤਲਾ ਫੂਕਿਆ ਜਾਣਾ ਚਾਹੀਦਾ ਔਰ ਪਬਲਿਕਲੀ ਇਹ ਮੈਸੇਜ ਦੇਣਾ ਚਾਹੀਦਾ ਕਿ ਇਹ ਸ਼ਰਾਬ ਘੁਟਾਲੇ ਦੇ ਵਿੱਚ ਲਿਪਤ ਹੈ ਔਰ ਇਹ ਸਾਬਤ ਹੋ ਰਿਹਾ। ਔਰ ਦੂਸਰਾ, ਉਹ ਪਬਲਿਕ ਨੂੰ ਜਾਂ ਸਾਡੇ ਯੂਥ ਨੂੰ ਸ਼ਰਾਬ ਵਰਗੇ ਮਾੜੇ ਨਸ਼ੇ ਦੇ ਵਿੱਚ ਧਕੇਲ ਰਿਹਾ। ਦਿੱਲੀ ਦੇ ਵਿੱਚ ਇਹਨਾਂ ਦੇ ਗਲਤ ਮੈਸੇਜ ਜਾ ਰਹੇ ਆ, ਸੌ ਸੌ ਰੁਪਏ ਦੇ ਵਿੱਚ ਤਿੰਨ ਤਿੰਨ ਛੋਟੇ ਛੋਟੇ ਪਾਊਚ ਬਣਾ ਕੇ ਵੇਚ ਰਹੇ ਆ ਸ਼ਰਾਬ ਦੇ ਭਰ ਕੇ, ਜਿਹਦੇ ਨਾਲ ਕਿ ਆਮ ਇੱਕ ਲੇਮੈਨ, ਜਿਹੜਾ ਗਰੀਬ ਆਦਮੀ ਹੈ, ਜਿਹੜਾ ਦਿਹਾੜੀਦਾਰ ਬੰਦਾ, ਉਹ ਉਹਦੇ ਵਿੱਚੋਂ ਉਹਨੂੰ ਸਸਤੀ ਦੇਖ ਕੇ ਉਹ ਲੈ ਰਿਹਾ ਔਰ ਨਸ਼ੇ ਦੇ ਵਿੱਚ ਹੀ ਰਹਿ ਰਿਹਾ, ਨਾ ਆਪਣੇ ਕੰਮ ਤੇ ਜਾ ਰਿਹਾ। ਸਿਰਫ ਉਹਨੂੰ ਦਿਮਾਗ 'ਚ ਕੀ ਬਹਿ ਗਈ ਗੱਲ, ਫ੍ਰੀ ਬਿਜਲੀ, ਫ੍ਰੀ ਪਾਣੀ। ਫ੍ਰੀ ਬਿਜਲੀ ਪਾਣੀ ਦੇ ਨਾਲ ਘਰ ਨਹੀਂ ਚੱਲਣਾ।
ਬਿਜਲੀ ਦਾ ਬਿੱਲ ਨਹੀਂ ਆਊਗਾ, ਮੰਨ ਲਿਆ, ਪਾਣੀ ਦਾ ਬਿੱਲ ਨਹੀਂ ਆਊਗਾ, ਮੰਨ ਲਿਆ, ਪਰ ਖਾਣਾ ਤਾਂ ਢਿੱਡ ਨੇ ਹੈ ਨਾ। ਬੱਚੇ ਭੁੱਖੇ ਆ, ਪਰਿਵਾਰ ਤੁਹਾਡਾ ਭੁੱਖਾ ਬੈਠਾ, ਤੁਸੀਂ ਕੰਮ ਤੇ ਜਾਓਗੇ ਨਹੀਂ, ਰੋਜ਼ਗਾਰ ਮਿਲੂਗਾ ਤੁਹਾਨੂੰ? ਜਿਹੜਾ ਮਿਲਿਆ ਤੁਸੀਂ ਦੁਤਕਾਰ ਦਿੱਤਾ। ਬਹੁਤ ਬੰਦੇ ਐਸੇ ਚੈਲੰਜਸ ਦੇ ਵਿੱਚ ਆ ਰਹੇ ਆ ਜਿਹੜੇ ਕਹਿੰਦੇ ਆ ਕਿ ਇੱਕ ਸਸਤੇ ਨਸ਼ੇ ਦੇ ਕਰਕੇ ਲੋਕ ਸਾਡੇ ਕੋਲ ਦਿਹਾੜੀ ਕਰਨ ਨਹੀਂ ਆ ਰਹੇ, ਜਿਹਦੇ ਕਰਕੇ ਉਹ ਆਪਣੇ ਪਰਿਵਾਰ ਤੋਂ ਵੀ, ਖਾਣ ਪੀਣ ਤੋਂ ਵੀ ਵਾਂਝੇ ਰਹਿ ਰਹੇ।
ਧੀਰ ਸਾਹਿਬ, ਜੇਕਰ ਗੱਲ ਕਰੀਏ ਦੋ ਹਜ਼ਾਰ ਚੌਵੀ ਚੋਣਾਂ ਦੀ, ਤੇ ਆਮ ਆਦਮੀ ਪਾਰਟੀ ਨੂੰ ਇਸ ਸਮੇਂ ਤੁਸੀਂ ਕਿੱਥੇ ਖੜਾ ਵੇਖਦੇ ਹੋ?
ਦੋ ਹਜ਼ਾਰ ਚੌਵੀ ਦੇ ਵਿੱਚ ਅਸੀਂ ਆਮ ਆਦਮੀ ਪਾਰਟੀ ਨਾਲ ਅਸੀਂ ਕੋਈ ਮੁਕਾਬਲਾ ਨਹੀਂ ਕਹਿੰਦੇ। ਜੋ ਇਹਨਾਂ ਨੇ ਝੂਠੇ ਵਾਅਦੇ ਸੀਗੇ, ਪੰਜਾਬ ਨੂੰ ਜਿਹੜਾ ਇਹਨਾਂ ਨੇ ਇੱਕ ਰੋਲ ਮਾਡਲ ਬਣਾਉਣ ਦਾ ਇਹਨਾਂ ਨੇ ਸੁਪਨਾ ਦਿਖਾਇਆ ਸੀਗਾ, ਉਹ ਸੁਪਨਾ ਇੱਕ ਪਾਣੀ ਦੇ ਬੁਲਬੁਲੇ ਵਾਂਗਰ ਬਣਿਆ। ਬੁਲਬੁਲਾ ਹੁੰਦਾ ਕਿ ਇੱਕ ਸੈਕਿੰਡ ਲਈ ਬਣਦਾ ਤੇ ਫਟ ਜਾਂਦਾ। ਇਹਨਾਂ ਨੇ ਵੀ ਦੋ ਸਾਲ, ਸੌਰੀ, ਦੋ ਸਾਲ ਦੇ ਵਿੱਚ ਹੀ ਇਹਨਾਂ ਦਾ ਨਕਾਬ ਉਤਰ ਗਿਆ। ਪਬਲਿਕ ਤੋਂ ਇਹਨਾਂ ਦਾ ਮੋਹ ਭੰਗ ਹੋ ਚੁੱਕਾ ਹੈ। ਪਬਲਿਕ ਇਹਨਾਂ ਨੂੰ ਜਾਣ ਚੁੱਕੀ ਹੈ ਕਿ ਅੱਜ ਤੱਕ ਇਹਨਾਂ ਨੇ ਝੂਠੇ ਹੀ ਝੂਠੇ ਵਾਅਦੇ ਕੀਤੇ ਆ। ਫਲੈਕਸਾਂ ਬੋਰਡ ਲਗਵਾ ਕੇ ਐਡਵਰਟਾਈਜ਼ਮੈਂਟ ਤੋਂ ਇਲਾਵਾ ਇਹਨਾਂ ਦੇ ਕੋਲ ਹੋਰ ਕੁਝ ਨਹੀਂ ਹੈ। ਦਸ ਦਸ ਬੰਦਿਆਂ ਦਾ ਇਕੱਠ ਕਰਦੇ ਆ ਔਰ ਦਿਖਾਉਂਦੇ ਇਸ ਤਰ੍ਹਾਂ ਕਿ ਪਤਾ ਨਹੀਂ ਕਿੰਨਾ ਕੁ ਕੰਮ ਕਰ ਰਹੇ ਆ। ਆਮ ਆਦਮੀ ਕਲੀਨਿਕ ਬਣਾ ਦਿੱਤੇ ਜਿਹੜੇ ਇਹਨਾਂ ਨੇ, ਬੜਾ ਨਖਿੱਧ ਇਹਨਾਂ ਦਾ ਹੋ ਗਿਆ ਵਾ ਮੈਸੇਜ। ਪਬਲਿਕ ਨੂੰ ਸਾਰਾ ਢੋਂਗ ਇਹਨਾਂ ਦਾ ਪਤਾ ਲੱਗ ਗਿਆ ਕਿ ਜਿਹੜੇ ਸਰਕਾਰੀ ਹਸਪਤਾਲਾਂ 'ਚ ਡਾਕਟਰਸ ਹੈ ਨਹੀਂਗੇ, ਉਹਨਾਂ ਕੋਲ ਉੱਥੇ ਪ੍ਰੋਪਰ ਦਵਾਈਆਂ ਨਹੀਂ ਮਿਲਦੀਆਂ ਪਈਆਂ, ਪ੍ਰੋਪਰ ਟਰੀਟਮੈਂਟਸ ਨਹੀਂ ਹੈਗੇ, ਬਾਰ-ਬਾਰ ਉਹ ਜਗ੍ਹਾ ਜਗ੍ਹਾ ਦੂਜੀ ਜਗ੍ਹਾ ਤੇ ਰੈਫਰ ਕਰ ਰਹੇ ਆ। ਸਟਾਫ ਦੀ ਕਮੀ ਹੋਣ ਖਾਤਰ ਉਹ ਇੱਥੇ ਨਹੀਂ ਇਲਾਜ ਕਰ ਰਹੇ। ਸਾਡੇ ਨਕੋਦਰ ਦੇ ਵਿੱਚ ਵੀ ਬੁਰਾ ਹਾਲ ਹੈ ਕਿ ਇੰਨੀ ਵੱਡੀ ਇਹਦੇ ਤੇ ਇੱਥੇ ਗਿਣਤੀ ਦੇ ਵਿੱਚ ਓਪੀਡੀ ਹੈ, ਢਾਈ ਸੌ ਤੋਂ ਚਾਰ ਸੌ ਪੇਸ਼ੈਂਟ ਡੇਲੀ ਆਉਂਦਾ, ਉਹ ਇੱਥੇ ਇਹਨਾਂ ਕੋਲ ਡਾਕਟਰਸ ਦੀ ਕਮੀ ਹੈ ਤੇ ਆਮ ਆਦਮੀ ਕਲੀਨਿਕ 'ਚ ਕਿੱਥੇ ਬੰਦਾ ਪਹੁੰਚ ਜਾਏਗਾ?
ਜੇ ਸਿਹਤ ਦੀ ਗੱਲ ਕਰੀਏ ਤੇ ਜੱਚਾ ਬੱਚਾ ਕੇਂਦਰ ਇੱਕ ਨਕੋਦਰ ਵਿਖੇ ਖੁੱਲਿਆ, ਤੇ ਉਹਦੇ ਵਿੱਚ ਜਿਹੜਾ ਸੂਬਾ ਸਰਕਾਰ ਨੇ ਆਖਿਆ ਕਿ ਮੋਸਟਲੀ ਜਿਹੜਾ ਫੰਡ ਸੂਬਾ ਸਰਕਾਰ ਵੱਲੋਂ ਵਰਤਿਆ ਗਿਆ, ਤੇ ਤੁਹਾਨੂੰ ਕੀ ਲੱਗਦਾ ਕੇਂਦਰ ਸਰਕਾਰ ਵੱਲੋਂ ਪੈਸਾ ਨਹੀਂ ਆਇਆ ਉਹਦੇ ਵਿੱਚ?
ਤੁਸੀਂ ਇਹ ਬਹੁਤ ਵਧੀਆ, ਉਹਨਾਂ ਨੇ ਆਪ ਹੀ ਜਵਾਬ ਦਿੱਤਾ ਕਿ ਸੂਬਾ ਸਰਕਾਰ ਵੱਲੋਂ ਪੈਸਾ ਵਰਤਿਆ ਗਿਆ, ਸੂਬਾ ਸਰਕਾਰ ਵੱਲੋਂ ਪੈਸਾ ਦਿੱਤਾ ਨਹੀਂ ਗਿਆ। ਪੈਸਾ ਤਾਂ ਦਿੱਤਾ ਗਿਆ ਸੈਂਟਰ ਗਵਰਨਮੈਂਟ ਦਾ, ਸੈਂਟਰਲ ਗਵਰਨਮੈਂਟ ਫੰਡ ਭੇਜਦੀ ਹੈ। ਇਹਨਾਂ ਨੇ ਉਹਦਾ ਮਿਸਯੂਜ਼ ਕਰਕੇ ਉਹਦਾ ਮੋਸਟ ਆਫ ਦਾ ਪਾਰਟ ਜਿਹੜਾ ਆਮ ਆਦਮੀ ਪਾਰਟੀ ਨੇ ਆਪਣੇ ਆਮ ਆਦਮੀ ਕਲੀਨਿਕ ਦੇ ਕਹਿ ਕੇ ਲਗਾ ਲਿਆ, ਜਦ ਕਿ ਉਹਦੇ ਵਿੱਚੋਂ ਸੱਠ ਤੋਂ ਅੱਸੀ ਪਰਸੈਂਟ ਪੈਸਾ ਜਿਹੜਾ ਸੈਂਟਰਲ ਗਵਰਨਮੈਂਟ ਦਾ ਇਨਵੋਲਵ ਰਹਿੰਦਾ। ਹਰ ਜਗ੍ਹਾ ਤੇ, ਹਰ ਸਰਕਾਰੀ ਅਦਾਰੇ ਦੇ ਵਿੱਚ ਜਿਹੜਾ ਹਸਪੀਟਲ ਬਣਨਾ, ਜਿਹੜਾ ਕਿ ਕੋਈ ਚਾਹੇ ਉਹ ਏਮਸ ਬਣੇਗਾ, ਚਾਹੇ ਉਹ ਮੈਡੀਕਲ ਕਾਲਜ ਬਣੇਗਾ, ਕੁਝ ਵੀ ਬਣੇਗਾ, ਸਰਕਾਰੀ ਜਿਹੜਾ ਸੈਂਟਰਲ ਗਵਰਨਮੈਂਟ ਤੋਂ ਏਡ ਨਾਲ ਹੀ ਬਣਦਾ। ਮੈਕਸਿਮਮ ਪੈਸਾ, ਮੈਕਸਿਮਮ ਜਿਹੜਾ ਸ਼ੇਅਰ ਹੈ, ਸੱਠ ਤੋਂ ਅੱਸੀ ਪਰਸੈਂਟ ਜਿਹੜਾ ਪੈਸਾ ਆ ਸੈਂਟਰਲ ਗਵਰਨਮੈਂਟ ਦਾ ਹੀ।
ਜੇਕਰ ਗੱਲ ਕਰੀਏ ਆਮ ਆਦਮੀ ਪਾਰਟੀ ਦੀ ਕਿ ਬਦਲਾਅ ਦੇ ਰੂਪ ਦੇ ਵਿੱਚ ਸੂਬਾ ਸਰਕਾਰ, ਸੂਬਾ ਪੰਜਾਬ ਦੀ ਜਨਤਾ ਨੇ ਜਿਹੜਾ ਚਿਹਰਾ ਚੁਣਿਆ, ਉਹ ਉਹਨਾਂ ਦੇ ਜਿਹੜੇ ਵਾਅਦੇ ਉਹਨਾਂ ਨੇ ਕੀਤੇ, ਉਹ ਆਪਣੇ ਵਾਅਦਿਆਂ ਤੇ ਖਰਾ ਉਤਰ ਰਹੀ ਹੈ?
ਵਾਅਦੇ ਤਾਂ ਦੇਖੋ ਪਬਲਿਕ, ਮੈਂ ਤੁਹਾਨੂੰ ਦੱਸ ਦਿੱਤਾ ਜੀ, ਪਬਲਿਕ ਦੋ ਸਾਲਾਂ ਦੇ ਵਿੱਚ ਹੀ ਪਬਲਿਕ ਤੋਂ ਮੋਹ ਭੰਗ ਹੋ ਚੁੱਕਾ ਹੈ। ਪਬਲਿਕ ਇਹਨਾਂ ਤੋਂ ਅੱਕ ਚੁੱਕੀ ਹੈ। ਝੂਠੇ ਵਾਅਦੇ ਕਰਦੇ ਆ, ਗੱਲ ਕੁਛ ਕਰਦੇ ਆ ਤਾਂ ਇਲਾਜ ਕਿਸੇ ਹੋਰ ਪਾਸੇ ਦਾ ਕਰੀ ਜਾਂਦੇ ਪਏ ਆ। ਗੱਲਾਂ ਕਰਦੇ ਆ ਨਸ਼ਾ ਛੁਡਾ ਦਿਆਂਗੇ ਜੀ, ਦੋ ਮਹੀਨੇ 'ਚ ਨਸ਼ਾ ਬੰਦ ਕਰ ਦਿਆਂਗੇ, ਇੱਕ ਮਹੀਨੇ 'ਚ ਪੰਦਰਾਂ ਦਿਨਾਂ 'ਚ ਅਸੀਂ ਰੇਤ ਮਾਫੀਆ ਖਤਮ ਕਰ ਦਿਆਂਗੇ, ਕੁਝ ਵੀ ਨਹੀਂ ਬੰਦ ਹੋਇਆ।
ਜਦੋਂ ਇਹ ਆਏ ਆਮ ਆਮ ਆਦਮੀ ਪਾਰਟੀ ਵਾਲੇ ਸੱਤਾ ਵਿੱਚ ਆਏ, ਇਹਨਾਂ ਦਾ ਮੁੱਖ ਏਜੰਡਾ ਇਹੀ ਸੀ ਸਿਹਤ, ਸਿੱਖਿਆ ਤੇ ਨਸ਼ਿਆਂ ਤੇ। ਤੁਹਾਨੂੰ ਕੀ ਲੱਗਦਾ ਇਹਦੇ ਤੇ ਕਿੰਨਾ ਕੁ ਕੰਮ ਹੋਇਆ?
ਬਹੁਤ ਕੰਮ ਕੀਤਾ ਜੀ, ਤਿੰਨਾਂ ਤੇ ਹੀ ਇਹਨਾਂ ਨੇ ਫੋਕਸ ਕੀਤਾ ਹੈ। ਨਸ਼ਿਆਂ ਨੂੰ ਜ਼ਿਆਦਾ ਪ੍ਰਮੋਟ ਕੀਤਾ। ਹੁਣ ਤੁਹਾਡੇ ਸਾਹਮਣੇ ਇਹਨਾਂ ਦਾ ਸੁਪਰੀਮੋ ਜੇਲ੍ਹ ਦੇ ਵਿੱਚ ਹੈ ਔਰ ਇਹਨਾਂ ਦੇ ਜਿਹੜੇ ਐਜੂਕੇਸ਼ਨ ਮਿਨਿਸਟਰ ਮਨੀਸ਼ ਸਿਸੋਦੀਆ ਜੀ ਜਿਹੜੇ ਕਹਿੰਦੇ ਸੀ, ਉਹ ਵੀ ਨਸ਼ਿਆਂ ਦੇ ਲਾਈਨ ਦੇ ਵਿੱਚ ਜੇਲ੍ਹ ਦੇ ਵਿੱਚ ਹੈ। ਸੰਜੇ ਸਿੰਘ ਜੀ ਬੇਲ ਤੇ ਬਾਹਰ ਆਏ ਆ। ਸਤਿੰਦਰ ਜੈਨ ਜੀ ਅੰਦਰ ਜਿਹੜੇ ਹੈਲਥ ਮਿਨਿਸਟਰ ਕਹਾਏ ਜਾਂਦੇ ਸੀ ਦਿੱਲੀ ਦੇ, ਕਿੱਥੇ ਖੜੇ, ਪਾਰਟੀ ਕਿੱਥੇ ਖੜੀ ਹੈ? ਪੰਜਾਬ ਦੀ ਗੱਲ ਕਰੀਏ, ਇਹਨਾਂ ਨੂੰ ਛੱਡ ਕੇ ਸਾਡੇ ਸੁਸ਼ੀਲ ਰਿੰਕੂ ਜੀ, ਜਿਹੜੇ ਇਸ ਵੇਲੇ ਅਸੀਂ ਐਮਪੀ ਦੇ ਕੈਂਡੀਡੇਟ ਬਣੇ ਸਾਡੇ ਜਲੰਧਰ ਹਲਕੇ ਤੋਂ, ਉਹ ਇਹਨਾਂ ਦੀ ਪਾਰਟੀ ਨੂੰ ਠੋਕਰ ਮਾਰ ਕੇ ਆਏ ਆ, ਮਿਲੀ ਹੋਈ ਟਿਕਟ ਨੂੰ ਠੋਕਰ ਮਾਰ ਕੇ ਆਏ ਆ, ਲੋਕ ਉਹਨਾਂ ਨੂੰ ਗੱਦਾਰ ਦੱਸਦੇ।
ਧੀਰ ਸਾਹਿਬ, ਕੀ ਕਾਰਨ ਹੈ ਕਿ ਦੂਸਰੀਆਂ ਵਿਰੋਧੀ ਪਾਰਟੀਆਂ ਤੋਂ ਜਿਹੜੇ ਕੈਂਡੀਡੇਟ ਹਟ ਕੇ ਭਾਜਪਾ ਵਿੱਚ ਆ ਰਹੇ, ਭਾਜਪਾ ਨੂੰ ਲੋਕੀ ਪਸੰਦ ਕਰ ਰਹੇ? ਕੀ ਇਹਨਾਂ ਦੀ ਸਥਿਤੀ, ਭਾਜਪਾ ਦੀ ਸਥਿਤੀ, ਜੇਕਰ ਆਪਾਂ ਸੂਬਾ ਪੰਜਾਬ ਦੀ ਗੱਲ ਕਰੀਏ ਤੇ ਭਾਜਪਾ ਦੀ ਸਥਿਤੀ ਪਹਿਲੇ ਨਾਲੋਂ ਅ, ਵਧੇਰੇ ਠੀਕ ਹੋ ਰਹੀ ਹੈ ਜਾਂ ਫਿਰ ਲੈਵਲ ਹੋਈ ਹੈ?
ਹੰਡਰਡ ਪਰਸੈਂਟ ਭਾਜਪਾ ਦੀ ਸਥਿਤੀ ਮਜ਼ਬੂਤੀ ਦੇਖਦੇ ਹੋਏ, ਸੈਂਟਰਲ ਗਵਰਨਮੈਂਟ ਦੀ ਮਜ਼ਬੂਤੀ ਦੇਖਦੇ ਹੋਏ, ਭਾਜਪਾ ਦੇ ਵਿੱਚ ਹਰੇਕ ਕੈਂਡੀਡੇਟ ਨੂੰ ਆਪਣਾ ਫਿਊਚਰ ਦਿਸਣ ਲੱਗ ਗਿਆ, ਸੇਫ, ਸਿਕਿਉਰ ਤੇ ਸਾਫ਼ ਸੁਥਰਾ ਫਿਊਚਰ ਦਿਸਣ ਲੱਗ ਗਿਆ। ਉਹਨੂੰ ਲੱਗਿਆ ਪਤਾ ਕਿ ਜੇ ਹੁਣ ਸੁਸ਼ੀਲ ਰਿੰਕੂ ਦੀ ਮੈਂ ਗੱਲ ਕਰ ਰਿਹਾ ਸੀ, ਉਹਨਾਂ ਨੇ ਲੋਕਾਂ ਨੇ, ਪਬਲਿਕ ਨੇ, ਪਬਲਿਕ ਨੇ ਨਹੀਂ, ਆਮ ਆਦਮੀ ਪਾਰਟੀ ਦੇ ਕੁਝ ਬੰਦਿਆਂ ਨੇ ਉਹਨਾਂ ਨੂੰ ਗੱਦਾਰ ਦਾ ਨਾਮ ਦਿੱਤਾ। ਗੱਦਾਰ ਕਿਹਨੂੰ ਕਹਿੰਦੇ ਆ? ਜਿਹੜਾ ਪਾਰਟੀ ਦੇ ਵਿੱਚ ਰਹਿ ਕੇ ਗੱਦਾਰੀ ਕਰੇ, ਪਬਲਿਕ ਦੇ ਨਾਲ ਗੱਦਾਰੀ ਕਰੇ। ਪਾਰਟੀ ਨਾਲ ਗੱਦਾਰੀ ਕਿਹੜੀ ਗੱਦਾਰੀ ਹੈ? ਪਾਰਟੀ ਨਾਲ ਤੁਸੀਂ ਪਾਰਟੀ ਨੇ ਉਹਨਾਂ ਦਾ ਦਮ ਘੁੱਟਿਆ ਪਿਆ ਸੀ ਅੰਦਰ, ਜਿਹਨਾਂ ਦੋ ਸਾਲਾਂ ਦੇ ਜਿਹੜੇ ਉਹ ਕੰਮ ਕਰਨਾ ਚਾਹੁੰਦੇ, ਤੁਸੀਂ ਕਰਨ ਹੀ ਨਹੀਂ ਦਿੰਦੇ ਸੀ ਉਹਨਾਂ ਨੂੰ। ਉਹ ਪਾਰਟੀ ਦੀ ਟਿਕਟ ਮਿਲੀ ਹੋਈ ਨੂੰ ਛੱਡ ਕੇ ਆਏ ਆ। ਜੇ ਬੰਦਾ ਲਾਲਚ ਨਾ ਆਵੇ ਕਿ ਮੈਨੂੰ ਉਧਰੋਂ ਟਿਕਟ ਮਿਲਣੀ ਹੈ ਤਾਂ ਮੈਂ ਜਾਵਾਂ, ਮਿਲੀ ਹੋਈ ਟਿਕਟ ਨੂੰ ਛੱਡ ਕੇ ਕੋਈ ਆਉਂਦਾ? ਸੋ it means ਉਹਨਾਂ ਦੇ ਅੰਦਰ ਜਿਹੜੀ ਭਾਵਨਾ ਸੀਗੀ, ਜਿਹੜੀ ਪਬਲਿਕ ਦੀ ਸੇਵਾ ਕਰਨ ਦੀ, ਸਮਾਜ ਸੇਵਾ ਕਰਨ ਦੀ ਜਿਹੜੀ ਭਾਵਨਾ ਹੈ, ਲੋਕਾਂ ਦੇ ਪੰਜਾਬ ਦੇ ਹਿੱਤਾਂ ਦੀ ਜਿਹੜੀ ਗੱਲ ਕਰਨ ਦੀ ਭਾਵਨਾ, ਉਹ ਉਹ ਉਹਨਾਂ ਦੇ ਮਨ 'ਚ ਸੀਗੀ ਕਿ ਉਹ ਉਹਨਾਂ ਨੂੰ ਪਤਾ ਲੱਗਿਆ ਕਿ ਜਿਹੜਾ ਫਿਊਚਰ ਹੈ, ਜਿਹੜਾ ਪੰਜਾਬ ਦਾ ਫਿਊਚਰ ਲਈ ਜਿਹੜੀ ਮੈਂ ਗੱਲ ਕਰਨੀ ਹੈ, ਪੰਜਾਬ ਦੀ ਕਿਸਾਨੀ ਦੀ ਗੱਲ ਕਰਨੀ ਹੈ, ਪੰਜਾਬ ਦੀ ਯੂਥ ਦੀ ਗੱਲ ਕਰਨੀ ਹੈ, ਜਵਾਨੀ ਦੀ ਗੱਲ ਕਰਨੀ ਹੈ, ਉਹ ਮੈਂ ਬੀਜੇਪੀ 'ਚ ਰਹਿ ਕੇ ਬਖੂਬੀ ਨਿਭਾ ਸਕਦਾ ਔਰ ਇਹਨਾਂ ਦੇ ਕੰਮ ਵੀ ਕਰਾ ਸਕਦਾ।
BJP ਦੀ ਜੇ ਗੱਲ ਕਰੀਏ ਤੇ ਲਗਾਤਾਰ ਭਾਜਪਾ ਤੇ ਇਲਜ਼ਾਮ ਲੱਗਦੇ ਆ ਰਹੇ ਨੇ ਕਿ ਭਾਜਪਾ ਕਨਸਟੀਟਿਊਸ਼ਨ ਵਿਰੋਧੀ ਹੈ, ਇਹਦੇ ਬਾਰੇ ਕੀ ਕਹੋਗੇ?
ਜੇ ਭਾਜਪਾ ਕਨਸਟੀਟਿਊਸ਼ਨ ਵਿਰੋਧੀ ਕਵਾਂਗੇ ਤਾਂ ਫਿਰ ਕਾਂਗਰਸ ਨੂੰ ਕੀ ਕਹੋਗੇ ਤੁਸੀਂ? ਅੱਜ ਤੱਕ ਕਾਂਗਰਸ ਕਨਸਟੀਟਿਊਸ਼ਨ ਦੇ ਲਾਅ ਦੇ ਮੁਤਾਬਕ ਕੀ ਕੁਛ ਕਰਦੀ ਰਹੀ ਹੈ? ਸਾਡੇ ਕੋਲ ਤਾਂ ਇਹ ਵੀ ਸੁਣਨ ਜਾ ਰਿਹਾ ਕਿ ਜਿਹੜਾ ਕਨਸਟੀਟਿਊਸ਼ਨਲ ਦੇ ਵਿੱਚ ਬਾਬਾ ਭੀਮ ਰਾਓ ਜੀ ਨੇ ਜਿਹੜਾ ਕਿੰਨੇ ਸਾਲ ਪਹਿਲਾਂ ਜਿਹੜਾ ਇਹਨਾਂ ਨੇ ਸੰਵਿਧਾਨ ਲਿਖਿਆ ਸੀਗਾ, ਉਹ ਤਾਂ ਉਹਨਾਂ ਨੇ ਛੇੜਛਾੜ ਕੀਤੀ ਹੋਈ ਹੈ। ਭਾਜਪਾ ਉਹਨੂੰ ਅਸਲੀ ਚਿਹਰਾ ਮੂਹਰੇ ਲਿਆਉਣਾ ਚਾਹੁੰਦੀ ਹੈ। ਜਦੋਂ ਕੋਈ ਬੰਦਾ ਸਹੀ ਇਲਾਜ ਕਰਨਾ ਚਾਹੁੰਦਾ, ਉਹਨੂੰ ਥੋੜ੍ਹੀ ਦੇਰ ਲਈ ਦਿੱਕਤਾਂ ਆਉਂਦੀਆਂ, ਬਟ ਅਲਟੀਮੇਟਲੀ ਤੁਹਾਨੂੰ ਦੋ ਹਜ਼ਾਰ ਚੌਵੀ ਤੋਂ ਬਾਅਦ ਸਹੀ ਕਨਸਟੀਟਿਊਸ਼ਨ ਤੁਹਾਡੇ ਸਾਹਮਣੇ ਆਏਗਾ, ਜੋ ਐਕਚੁਅਲ ਕਨਸਟੀਟਿਊਸ਼ਨ ਸੀ।
ਜੀ ਭਾਜਪਾ ਦੀ ਧੀਰ ਸਾਹਿਬ ਗੱਲ ਕਰੀਏ ਕਿ ਦੋ ਟਰਮ ਇਹਨਾਂ ਨੂੰ ਮਿਲ ਚੁੱਕੇ ਨੇ, ਹੁਣ ਤੁਹਾਨੂੰ ਕੀ ਲੱਗਦਾ ਕਿ ਤੀਜੀ ਟਰਮ ਦੇ ਵਿੱਚ ਆਣਗੇ?
ਤੀਸਰੀ ਟਰਮ 'ਚ ਬਿਲਕੁਲ ਪਬਲਿਕ ਫਤਵਾ ਦੇਣ ਨੂੰ ਤਿਆਰ ਬੈਠੀ ਹੈ। ਅਸੀਂ ਪਹਿਲਾਂ ਸਾਨੂੰ ਲੱਗਦਾ ਹੁੰਦਾ ਸੀਗਾ, ਜਦੋਂ ਅਸੀਂ ਨਵੇਂ ਨਵੇਂ ਪਾਰਟੀ 'ਚ ਆਏ, ਮੈਂ ਵੀ ਇਹ ਸੋਚ ਕੇ ਆਇਆ ਸੀਗਾ ਕਿ ਇਸ ਪਾਰਟੀ ਨੇ ਹੀ ਹਿੰਦੁਸਤਾਨ ਨੂੰ ਬਚਾਉਣਾ। ਅਸੀਂ ਸੈਲਫਿਸ਼ ਹੋ ਕੇ ਸੋਚਦੇ ਹਾਂ ਕਿ ਸਾਡਾ ਪੋਲੀਟੀਕਲ ਫਿਊਚਰ, ਬਟ ਅਸੀਂ ਆਪਣੇ ਆਪ ਨੂੰ ਇੱਕ ਸਾਈਡ ਤੇ ਕਰ ਦਿੱਤਾ, ਪੋਲੀਟੀਕਲ ਫਿਊਚਰ ਨੂੰ ਇੱਕ ਸਾਈਡ ਤੇ ਕਰ ਦਿੱਤਾ। ਫਿਰ ਦਿਮਾਗ 'ਚ ਆਇਆ ਨਹੀਂ, ਸਮਾਜ ਸੇਵਾ, ਦੇਸ਼ ਪਹਿਲਾਂ। ਜਿਹੜਾ ਬੰਦਾ ਦੇਸ਼ ਹਿੱਤ ਦੀ, ਰਾਸ਼ਟਰ ਹਿੱਤ ਦੀ ਗੱਲ ਕਰੂਗਾ, ਉਹ ਪਹਿਲੇ ਨੰਬਰ ਤੇ ਜਾਊਗਾ। ਔਰ ਇਮਾਨਦਾਰੀ ਨਾਲ ਜੇ ਅਸੀਂ ਰਾਸ਼ਟਰ ਹਿੱਤ ਦੀ ਗੱਲ ਕਰਾਂਗੇ ਤੇ ਸਾਡਾ ਫਿਊਚਰ ਆਪਣੇ ਆਪ ਵਧੀਆ। ਸਾਡਾ ਫਿਊਚਰ ਇਮਾਨਦਾਰੀ ਦੇ ਉੱਤੇ ਟਿਕੇਗਾ, ਨਾ ਕਿ ਅਸੀਂ ਚਾਪਲੂਸੀ ਦੇ ਉੱਤੇ ਜਾਂ ਨਸ਼ਾਖੋਰੀ ਦੇ ਉੱਤੇ ਟਿਕਣਾ।
ਸਰ, ਜੇਕਰ ਗੱਲ ਕਰੀਏ ਸੂਬਾ ਪੰਜਾਬ ਦੇ ਸ਼ਹਿਰਾਂ ਦੀ, ਸ਼ਹਿਰਾਂ ਦੇ ਵਿੱਚ ਤੇ ਕਾਫੀ ਹੱਦ ਤੱਕ ਭਾਜਪਾ ਦੀ ਸਥਿਤੀ ਠੀਕ ਹੈ, ਲੇਕਿਨ ਪਿੰਡਾਂ ਦੇ ਵਿੱਚ ਤੁਸੀਂ ਕਿਸ ਤਰ੍ਹਾਂ ਵਿਚਰੋਗੇ? ਕਿਉਂਕਿ ਪਿੰਡਾਂ ਦੇ ਵਿੱਚ ਇੱਕ ਜਿਹੜਾ ਐਜੀਟੇਸ਼ਨ ਹੋਇਆ, ਤੁਹਾਨੂੰ ਪਤਾ ਐਜੀਟੇਸ਼ਨ ਹੋਇਆ ਆਪਣੇ ਕਿਸਾਨ ਵਿਰੋਧੀ, ਔਰ ਉਹਦੇ ਵਿੱਚ ਅ, ਕਾਫੀ ਮਤਲਬ ਕਿ ਇਲਜ਼ਾਮ ਲੱਗ ਰਹੇ ਨੇ ਉਸ ਦੇ ਖਿਲਾਫ ਵੀ, ਤੇ ਤੁਸੀਂ ਕੀ ਮਤਲਬ ਕਿਸ ਤਰ੍ਹਾਂ ਵਿਚਰੋਗੇ ਪਿੰਡਾਂ ਦੇ ਵਿੱਚ?
ਕੋਈ ਇਹਦੇ 'ਚ ਔਖਾ ਕੰਮ ਨਹੀਂ ਹੈ। ਅਸੀਂ ਬਹੁਤ ਪਿੰਡਾਂ 'ਚ ਜਾ ਰਹੇ ਹਾਂ ਔਰ ਕਿਤੇ ਵੀ ਸਾਨੂੰ ਪਿੰਡਾਂ ਦੇ ਵਿੱਚ ਇੱਦਾਂ ਦੀ ਨੈਗੇਟਿਵਿਟੀ ਨਹੀਂ ਮਿਲੀ।
ਪਿੰਡਾਂ ਦੇ ਵਿੱਚ ਕੁਝ ਜਿਹੜੇ ਆ ਜਿਹੜੀਆਂ ਕਿਸਾਨ ਜਥੇਬੰਦੀਆਂ, ਕੁਝ ਜਥੇਬੰਦੀਆਂ ਜਿਹੜੀਆਂ ਮਿਲ ਕੇ ਜਿਹੜਾ ਇਹ ਕੰਮ ਭਰਮ ਫੈਲਾ ਰਹੀਆਂ ਪਬਲਿਕ ਦੇ ਵਿੱਚ ਕਿ ਅਸੀਂ ਵੜਨ ਨਹੀਂ ਦਿਆਂਗੇ, ਅਸੀਂ ਇੱਦਾਂ ਨਹੀਂ ਕਰ ਦਾਂਗੇ, ਅਸੀਂ ਵਿਰੋਧ ਕਰਾਂਗੇ। ਕਿਸ ਚੀਜ਼ ਦਾ ਵਿਰੋਧ ਕਰੋਗੇ ਤੁਸੀਂ? ਜਿਹੜੇ ਬੰਦੇ ਪੜ੍ਹੇ ਲਿਖਿਆ ਵਰਗ ਆ, ਉਹ ਸਮਝ ਗਿਆ ਹੈ ਕਿਸਾਨ ਹਿਤੈਸ਼ੀ ਹੈ ਮੋਦੀ ਸਰਕਾਰ। ਔਰ ਮੋਦੀ ਜੀ ਨੇ ਜੋ ਕਿਸਾਨਾਂ ਲਈ ਘਰ ਘਰ ਜਿਹੜੀ ਉਹਨਾਂ ਨੇ ਯੋਜਨਾ ਭੇਜੀ ਹੈ, ਪਿੰਡਾਂ ਦੇ ਵਿੱਚ ਜਿਹੜੀ ਯੋਜਨਾ ਭੇਜੀ ਹੈ, ਜਿਹੜਾ ਜਨ ਧਨ ਯੋਜਨਾ, ਪੈਸਾ ਆ ਰਿਹਾ ਕਿਸਾਨਾਂ ਨੂੰ। ਹੁਣ ਉਹਦੇ ਵਿੱਚ ਅਗਲਾ ਕਹੇ ਜੀ ਕਿ ਜਿਹੜੇ ਪੱਚੀ ਤੀਹ ਏਕੜ ਆ, ਉਹਨੂੰ ਪੈਸਾ ਨਹੀਂ ਆ ਰਿਹਾ। ਉਹਨਾਂ ਨੇ ਤਾਂ ਉਸ ਬੰਦੇ ਨੂੰ ਭੇਜਿਆ ਜਿਹੜਾ ਰੀਅਲੀ ਨੀਡੀ ਪਰਸਨ ਹੈ, ਜਿਹਨੂੰ ਸੱਚੀ 'ਚ ਲੋੜ ਹੈ। ਉਹਦੇ ਛੇ ਹਜ਼ਾਰ ਰੁਪਈਆ ਉਹਦੇ ਅਕਾਊਂਟ 'ਚ ਜਾ ਰਿਹਾ, ਸਿੱਧੇ ਤੌਰ ਤੇ ਜਾ ਰਿਹਾ। ਕੋਈ ਵਿੱਚ ਦਲਾਲੀ ਨਹੀਂ, ਕੋਈ ਕਮਿਸ਼ਨ ਨਹੀਂ, ਕੋਈ ਕਿਸੇ ਦਾ ਰਸਤਾ ਘੁੰਮ ਘੁਮਾ ਕੇ ਨਹੀਂ ਜਾਂਦਾ, ਜਿੱਦਾਂ ਆਮ ਆਦਮੀ ਪਾਰਟੀ ਪਹਿਲਾਂ ਇੱਕ ਦਫ਼ਤਰ 'ਚ ਜਾਓ, ਸਿੰਗਲ ਵਿੰਡੋ ਕਹਿ ਕੇ ਕਈ ਵਿੰਡੋਜ਼ ਦੇ ਉੱਤੇ ਕਰਪਸ਼ਨ ਕਰਨ ਵਾਲੇ ਬੰਦੇ ਬੈਠੇ ਆ, ਇਨਡਾਇਰੈਕਟਲੀ ਅੰਡਰ ਦਾ ਟੇਬਲ ਪੈਸੇ ਲਈ ਜਾਂਦੇ ਪਏ। ਰਿਸ਼ਵਤ ਤਾਂ ਇੱਦਾਂ ਮੰਗਦੇ ਮੂੰਹ ਅੱਡ ਅੱਡ ਕੇ। ਆ ਜਾਓਗੇ ਤੁਹਾਡੇ ਸਾਹਮਣੇ ਥੋੜ੍ਹੇ ਦਿਨਾਂ 'ਚ, ਤੁਸੀਂ ਦੇਖੋ ਸਰਕਾਰ ਤੁਹਾਡੇ ਸਾਹਮਣੇ ਹਰ ਇੱਕ ਏਜੰਡਾ ਜੋ ਇਹਨਾਂ ਨੇ ਕਿਹਾ ਸੀਗਾ ਉਹ ਤੋਂ ਵੱਖਰੀ ਹੋ ਗਈ ਹੈ। ਆਮ ਆਦਮੀ ਪਾਰਟੀ ਆਪਣੇ ਕਿਸੇ ਵੀ ਲੌਜਿਕ ਦੇ ਉੱਤੇ ਖੜੀ ਨਹੀਂ ਦਿਸਦੀ ਪਈ। ਬੀਜੇਪੀ ਆਪਣੇ ਹਰ ਗੱਲ ਦੇ ਹਰ ਤੱਥ ਦੇ ਉੱਤੇ ਬਖੂਬੀ ਨਿਭਾਇਆ। ਮੋਦੀ ਸਰਕਾਰ ਨੇ ਇਸ ਲਾਲਚ ਦੇ ਵਿੱਚ ਨਹੀਂ ਇਸ ਵੇਲੇ ਵੀ ਲੋਕਾਂ ਨਾਲ ਵਾਅਦਾ ਕੀਤਾ ਕਿ ਤੁਸੀਂ ਮੈਨੂੰ ਵੋਟ ਦਿਓ, ਮੈਂ ਤੀਜੀ ਟਰਮ 'ਚ ਤੁਹਾਡੇ ਕੰਮ ਕਰੂੰਗਾ। ਉਹਨਾਂ ਨੇ ਪਹਿਲਾਂ ਆਵਾਸ ਯੋਜਨਾ ਬਣਾਉਣੀ ਸ਼ੁਰੂ ਕਰ ਦਿੱਤੀ, ਬਹੁਤ ਲੋਕਾਂ ਨੂੰ ਘਰ ਦੇ ਦਿੱਤੇ, ਜਿਹੜੇ ਕੱਚੇ ਘਰ ਸੀਗੇ ਪੱਕੇ ਕਰਾਤੇ। ਤੁਸੀਂ ਪਿੰਡਾਂ 'ਚ ਜਾ ਕੇ ਦੇਖ ਸਕਦੇ ਹੋ, ਕੋਈ ਇਹ ਕਿਤਾਬੀ ਕੰਮ ਨਹੀਂ ਹੈ, ਕੋਈ ਕਾਗਜ਼ੀ ਕੰਮ ਨਹੀਂ ਹੈ, ਪ੍ਰੈਕਟੀਕਲ ਲੋਕਾਂ ਦੇ ਘਰ ਬਣੇ ਹੋਏ ਆ, ਪ੍ਰੈਕਟੀਕਲੀ ਲੋਕਾਂ ਦੇ ਆਯੁਸ਼ਮਾਨ ਕਾਰਡ ਬਣੇ ਹੋਏ ਆ, ਪ੍ਰੈਕਟੀਕਲੀ ਲੋਕਾਂ ਨੂੰ ਆਵਾਸ ਯੋਜਨਾ ਮਿਲ ਗਈ ਹੈ, ਪ੍ਰੈਕਟੀਕਲੀ ਲੋਕਾਂ ਨੂੰ ਰੋਜ਼ਗਾਰ ਯੋਜਨਾ, ਵਿਸ਼ਵਕਰਮਾ ਯੋਜਨਾ ਦੇ ਅਧੀਨ ਉਹਨਾਂ ਨੇ ਇੰਸਟੀਚਿਊਟ ਬਣਾ ਦਿੱਤੇ ਹੋਏ, ਜਿੱਥੇ ਜਾ ਕੇ ਆਪਣਾ ਬੰਦਾ ਸਕਿੱਲ ਦਿਖਾਏਗਾ ਕਿ ਮੈਂ ਇਸ ਕੰਮ ਦੇ ਕਾਬਲ ਹੈਗਾ, ਮੈਂ ਆਹ ਕੰਮ ਕਰਨ ਯੋਗ ਹਾਂ। ਉਹਨੂੰ ਉੱਥੋਂ ਸਰਟੀਫਿਕੇਟ ਇਸ਼ੂ ਹੋਏਗਾ, ਕੁਛ ਉਹਨੂੰ ਪੈਸਿਆਂ ਦੇ ਰੂਪ ਦੇ ਵਿੱਚ, ਉਹਨੂੰ ਤਨਖਾਹ ਵਜੋਂ ਵੀ ਉਹਨੂੰ ਕੁਛ ਘਰ ਗੁਜ਼ਾਰਾ ਕਰਨ ਲਈ ਪੈਸੇ ਮਿਲਣਗੇ, ਔਰ ਜਿਹੜਾ ਉਹਨੂੰ ਸਰਟੀਫਿਕੇਟ ਇਸ਼ੂ ਹੋਣਾ, ਉਹ ਸਰਟੀਫਿਕੇਟ ਦੇ ਬੇਸ ਤੇ ਉਹ ਬੈਂਕ ਤੋਂ ਲੋਨ ਲੈ ਸਕੇਗਾ ਬਿਨਾਂ ਕਿਸੇ ਗਾਰੰਟੀ ਤੋਂ।
ਧੀਰ ਸਾਹਿਬ, ਜੇ ਤੁਸੀਂ ਗੱਲ ਜੇਕਰ ਕੀਤੀ ਹੈ ਗੱਲ ਵਿਸ਼ਵਕਰਮਾ ਯੋਜਨਾ ਦੀ, ਉਹਦੇ ਵਾਸਤੇ ਵੀ ਸੂਬਾ ਪੰਜਾਬ ਦੀ ਜੇ ਗੱਲ ਕਰੀਏ, ਬਹੁਤ ਸਾਰੇ ਲੋਕ ਅਵੇਅਰ ਨਹੀਂ ਹਨ, ਬਹੁਤ ਸਾਰੇ ਲੋਕਾਂ ਨੂੰ ਉਸ ਸਕੀਮ ਦਾ ਨਹੀਂ ਪਤਾ। ਤੇ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਤੁਸੀਂ ਵਿਸ਼ਵਕਰਮਾ ਜਿਹੜੀ ਯੋਜਨਾ ਹੈ ਨਾ, ਜਿਹੜੇ ਸਕਿੱਲ ਪਰਸਨ ਹੈ ਉਹਨਾਂ ਨੂੰ ਜਿਹੜੇ ਉਹਦੇ ਨਾਲ ਜੁੜਨ, ਉਹਦੇ ਬਾਰੇ ਸਾਨੂੰ ਥੋੜ੍ਹੇ ਵਿਸਤਾਰ ਵਿੱਚ ਦੱਸ ਦਿਓ।
ਬਹੁਤ ਅੱਛਾ ਸਵਾਲ। ਜਿਹੜੀ ਵਿਸ਼ਵਕਰਮਾ ਯੋਜਨਾ ਹੈ, ਜਿਹੜੇ ਉਹਨਾਂ ਨੇ ਮੋਦੀ ਜੀ ਨੇ ਇਹ ਯੋਜਨਾ ਇਸ ਕਰਕੇ ਚਲਾਈ ਹੈ ਤਾਂ ਕਿ ਹਰ ਸਰਕਾਰਾਂ ਓਪੋਜ਼ ਕਰੀ ਜਾਂਦੀਆਂ ਕਿ ਜੀ ਮੋਦੀ ਸਰਕਾਰ ਰੋਜ਼ਗਾਰ ਨਹੀਂ ਪੈਦਾ ਕਰ ਰਹੀ। ਉਹ ਰੋਜ਼ਗਾਰ ਵਾਲੇ ਬੰਦਿਆਂ ਨੂੰ, ਕਾਬਲ ਬੰਦਿਆਂ ਨੂੰ ਰੋਜ਼ਗਾਰ ਦੇਣ ਲਈ ਵਚਨਬੱਧ ਹੈ, ਔਰ ਉਹ ਕਰਨਾ ਸ਼ੁਰੂ ਕੀਤਾ ਹੋਇਆ ਮੋਦੀ ਜੀ ਨੇ, ਅੱਜ ਨਹੀਂ ਕੀਤਾ ਹੋਇਆ, ਕਈ ਸਾਲਾਂ ਤੋਂ ਚੱਲ ਰਹੀ ਸੀ ਯੋਜਨਾ ਇਹ। ਹੁਣ ਸਾਨੂੰ ਪਿੰਡ ਪਿੰਡ ਜਾ ਕੇ ਸਾਨੂੰ ਉਹਦੇ ਤਾਂ ਸਾਨੂੰ ਦੱਸਣਾ ਪੈ ਗਿਆ, ਕਿਉਂਕਿ ਸਟੇਟ ਗੌਰਮੈਂਟਾਂ ਨੇ ਇਹਨੂੰ ਦੋ ਤਰੀਕਿਆਂ 'ਚ ਬਣਾ ਦਿੱਤਾ ਕਿ ਇੱਕ ਤਾਂ ਅਸੀਂ ਦੇ ਰਹੇ ਹਾਂ, ਸਟੇਟ ਗੌਰਮੈਂਟ ਕਹਿੰਦੀ, ਔਰ ਦੂਸਰਾ ਉਹ ਕਹਿੰਦੀ ਸੈਂਟਰ ਗੌਰਮੈਂਟ ਕੁਛ ਨਹੀਂ ਕਰ ਰਹੀ। ਜਦ ਕਿ ਇਹਦੇ 'ਚ ਦੋਨੋਂ ਚੀਜ਼ਾਂ ਗਲਤ ਹੈ। ਨਾ ਤਾਂ ਸਟੇਟ ਗੌਰਮੈਂਟ ਕੁਛ ਕਰ ਰਹੀ ਹੈ, ਸਟੇਟ ਗੌਰਮੈਂਟ ਸਿਵਾਏ ਅੜਿੱਕਾ ਪਾਉਣ ਤੋਂ ਕੁਛ ਨਹੀਂ ਕਰ ਰਹੀ। ਸਿੱਧਾ ਸਿੱਧਾ ਮੋਦੀ ਜੀ ਨੇ ਸੈਂਟਰ ਤੋਂ ਪੈਸਾ ਭੇਜਿਆ, ਮੋਦੀ ਜੀ ਨੇ ਇੰਸਟੀਚਿਊਟਸ ਨੂੰ ਅਲਾਉ ਕੀਤਾ, ਮੋਦੀ ਜੀ ਨੇ ਹੀ ਸਕਿਲਡ ਬੰਦਿਆਂ ਨੂੰ ਪਰਸਨਲੀ ਟੱਚ ਕੀਤਾ। ਪਿੰਡਾਂ ਪਿੰਡਾਂ 'ਚ ਜਾ ਕੇ, ਛੋਟੇ ਛੋਟੇ ਕਸਬਿਆਂ 'ਚ ਜਾ ਕੇ ਉਹਨਾਂ ਨੇ ਬੰਦਿਆਂ ਨੂੰ ਕਿਹਾ ਕਿ ਜਿਹੜਾ ਵੀ ਕੋਈ ਕਿਸੇ ਵੀ ਤਰ੍ਹਾਂ ਦਾ ਕਿਸੇ ਦੇ ਕੋਲ ਹੁਨਰ ਹੈਗਾ, ਚਾਹੇ ਉਹ ਜੁੱਤੀਆਂ ਗੰਢਣ ਵਾਲਾ, ਚਾਹੇ ਉਹ ਲੱਕੜਹਾਰਾ, ਚਾਹੇ ਉਹ ਸੁਨਿਆਰੇ ਦਾ ਕਾਰੀਗਰੀ ਕਰਨ ਵਾਲਾ, ਚਾਹੇ ਉਹ ਟੂਟੀਆਂ ਫਿੱਟ ਕਰਨ ਵਾਲਾ, ਕਿਸੇ ਵੀ ਵਰਗ ਦਾ ਬੰਦਾ, ਕੋਈ ਜਾਤ ਪਾਤ ਦਾ ਕੰਮ ਨਹੀਂ, ਕੋਈ ਉਹਦੇ ਤੇ ਰਿਜ਼ਰਵੇਸ਼ਨ ਵਾਲਾ ਕੰਮ ਨਹੀਂ ਹੈ। ਹਰ ਇੱਕ ਬੰਦਾ ਜਿਹਦੇ ਕੋਲ ਕੋਈ ਵੀ ਹੁਨਰ ਹੈਗਾ, ਉਹ ਜਾ ਕੇ ਇੰਸਟੀਚਿਊਟਸ ਅਲੋਟਡ ਹੈਗੇ ਆ, ਉਹਨਾਂ 'ਚ ਜਾਏ, ਆਪਣੀ ਸਕਿੱਲ ਦਿਖਾਏ, ਮੈਂ ਆਹ ਕਰਨ ਯੋਗ ਹਾਂ, ਔਰ ਉਹਨੂੰ ਉਸ ਬਿਹਾਫ ਤੇ ਪੰਜ ਸੌ ਰੁਪਈਆ ਪਰ ਡੇ ਉਹਨੂੰ ਮਿਲੇਗਾ, ਜਾ ਕੇ ਉੱਥੇ ਸਿੱਖੇ, ਟਾਈਮ ਦੇਵੇ ਔਰ ਉਸ ਤੋਂ ਬਾਅਦ ਉਹਦਾ ਕਿੰਨੇ ਦਿਨ ਦਾ ਕੋਰਸ ਚੱਲਣਾ, ਕੋਰਸ ਚੱਲਣ ਤੋਂ ਬਾਅਦ ਉਹਨੂੰ ਇੱਕ ਸਰਟੀਫਿਕੇਟ ਇਸ਼ੂ ਹੋਏਗਾ। ਸਰਟੀਫਿਕੇਟ ਇਸ਼ੂ ਹੋਣ ਤੋਂ ਬਾਅਦ ਉਹ ਜਦੋਂ ਬੈਂਕ ਦੇ ਵਿੱਚ ਜਾਏਗਾ, ਅਪਰੂਵਡ ਸਰਕਾਰੀ ਬੈਂਕਸ ਹੈਗੀਆਂ, ਐਸ ਬੀ ਆਈ ਹੈ, ਸਟੇਟ ਬੈਂਕ ਪਟਿਆਲਾ ਸੀਗੀਆਂ, ਹੋਰ ਬਹੁਤ ਬੈਂਕਸ ਦੇ ਵਿੱਚ ਇਹਨਾਂ ਦੇ ਆਰਡੀ ਨੋਟੀਫਿਕੇਸ਼ਨ ਜਾਰੀ ਹੋਈ ਹੈ, ਉਹਨਾਂ 'ਚ ਜਾ ਕੇ ਉਹ ਸਰਟੀਫਿਕੇਸ਼ਨ ਦੇ ਸਰਟੀਫਿਕੇਟ ਦੇ ਬੇਸ ਤੇ ਆਪਣਾ ਲੋਨ ਪਾਸ ਕਰਾ ਸਕਦਾ। ਔਰ ਉਹ ਲੋਨ ਜਿਹੜਾ ਪਹਿਲਾਂ ਤਿੰਨ ਲੱਖ ਤੋਂ ਸ਼ੁਰੂ ਹੋਣਾ, ਜੇ ਉਹ ਤਿੰਨ ਲੱਖ ਦਾ ਲੋਨ ਵਾਪਸ ਕਰ ਦਿੰਦਾ, ਫਿਰ ਉਹੀ ਲੋਨ ਉਹਨੂੰ ਅਗਾਂਹ ਪੰਜ ਲੱਖ 'ਚ ਮਿਲ ਜਾਣਾ। ਫਿਰ ਉਹ ਪੰਜ ਲੱਖ ਦਾ ਲੋਨ ਵਾਪਸ ਕਰੇਗਾ ਤਾਂ ਉਹ ਲੋਨ ਉਹਨੂੰ ਵਧਾ ਕੇ ਪੰਦਰਾਂ ਲੱਖ ਤੱਕ ਵੀ ਜਾਣਾ। ਸੋ ਇਹ ਬਿਨਾਂ ਕਿਸੇ ਗਰੰਟੀ ਤੋਂ, ਕੋਈ ਐਸੀ ਗਵਰਨਮੈਂਟ ਹੈਗੀ ਹੈ ਜਿਹੜੀ ਕਹਿੰਦੀ ਹੈ ਜੀ ਕਿ ਜਦ ਤੱਕ ਤੁਸੀਂ ਆਪਣਾ ਘਰ-ਬਾਰ, ਆਪਣੀ ਜ਼ਮੀਨ ਗਹਿਣੇ ਨਹੀਂ ਰੱਖੋਗੇ ਬੈਂਕ ਦੇ ਕੋਲ ਤਾਂ ਬੈਂਕ ਲੋਨ ਦੇ ਦੇਗੀ? ਬੈਂਕ ਤਾਂ ਇੱਕ ਰੁਪਇਆ ਨਹੀਂ ਦੇਗੀ। ਮੋਦੀ ਜੀ ਨੇ ਸਰਟੀਫਿਕੇਟ ਦੇ ਉੱਤੇ ਕਿ ਇਹਨੇ ਇਸ ਇੰਸਟੀਚਿਊਟ ਤੋਂ ਸਕਿੱਲ ਇਹਦੇ ਕੋਲ ਹੈਗੀ ਹੈ, ਇਸ ਇੰਸਟੀਚਿਊਟ ਤੋਂ ਸਿੱਖ ਕੇ ਕੰਮ ਕਰਨਾ ਚਾਹੁੰਦਾ, ਇਹਦਾ ਰੁਜ਼ਗਾਰ ਚੱਲੇਗਾ। ਇਸ ਤੋਂ ਬਾਅਦ ਰੁਜ਼ਗਾਰ ਕਿੱਦਾਂ ਪੈਦਾ ਕਰਨਾ ਤੁਸੀਂ? ਮੋਦੀ ਜੀ ਨੇ ਤਾਂ ਉਹਨੂੰ ਆਪਣੇ ਪੈਰਾਂ ਤੇ ਖੜਾ ਕਰਨ ਲਈ ਪਹਿਲਾਂ ਹੀ ਯੋਜਨਾ ਬਣਾਈ ਹੋਈ ਹੈ। ਸੋ ਇਹ ਰੋ- ਯੋਜਨਾਵਾਂ ਜਿਹੜੀਆਂ ਬਣੀਆਂ ਹੋਈਆਂ, ਸਾਨੂੰ ਘਰ ਘਰ ਜਾ ਕੇ ਲੋਕਾਂ ਨੂੰ ਜਾਗਰੂਕ ਕਰਨਾ ਪਿਆ, ਪੈ ਰਿਹਾ। ਹਾਲੇ ਵੀ ਬਹੁਤ ਲੋਕ ਐਸੇ ਹਲੇ ਜਾਗਰੂਕ ਨਹੀਂ ਸੀਗੇ ਕਿ ਇਹ ਸਰਕਾਰ ਸੈਂਟਰ ਨੇ ਭੇਜੀਆਂ ਹੋਈ ਸਕੀਮਾਂ ਜਾਂ ਸਟੇਟ ਗਵਰਨਮੈਂਟ ਦੀ। ਹੁਣ ਲੋਕਾਂ ਨੂੰ ਜਾਗਰੂਕਤੀ ਆ ਗਈ ਹੈ ਕਿ ਸਟੇਟ ਗਵਰਨਮੈਂਟ ਨਹੀਂ ਕਰ ਰਹੀ, ਸਟੇਟ ਗਵਰਨਮੈਂਟ ਸਿਰਫ ਅੜਿੱਕਾ ਡਾਹ ਰਹੀ ਹੈ ਜਾਂ ਆਪਣੀ ਪਬਲਿਸਿਟੀ ਕਰ ਰਹੀ ਹੈ। ਸਿਰਫ ਇਹ ਕੰਮ ਜਿਹੜਾ ਹੋ ਰਿਹਾ ਸੈਂਟਰ ਗਵਰਨਮੈਂਟ ਮੋਦੀ ਸਰਕਾਰ ਦੇ ਨੇਤਰਤਵ ਦੇ ਵਿੱਚ ਹੀ ਹੋ
ਅ, ਸਰ, ਆਖਿਰ ਦੇ ਵਿੱਚ ਜੇ ਆਪਾਂ ਗੱਲ ਕਰੀਏ ਪੰਜਾਬ ਦੇ ਯੂਥ ਦੀ, ਪੰਜਾਬ ਦਾ ਯੂਥ ਅ, ਕਾਫੀ ਬਾਹਰ ਜਾ ਰਿਹਾ ਹੈ, ਆਪਣੇ ਵਿਦੇਸ਼ਾਂ ਵਿੱਚ ਜਾ ਰਿਹਾ ਹੈ, ਤੇ ਉਹਦੇ ਬਾਰੇ ਤੁਸੀਂ ਕੀ ਕਹੋਗੇ?
ਤੁਸੀਂ ਦੇਖੋ, ਯੂਥ ਦੀ ਗੱਲ ਕਰੀਏ, ਯੂਥ ਹੀ ਸਕਿਲਡ ਪਰਸਨ ਜਿਹੜੇ ਮੋਦੀ ਜੀ ਨੇ ਵਿਸ਼ਵਕਰਮਾ ਯੋਜਨਾ 'ਚ ਇੱਥੇ ਰੋਕਣ ਦੀ ਕੋਸ਼ਿਸ਼ ਕਰ ਰਹੇ। ਜੇ ਯੂਥ ਰੁਕ ਗਿਆ, ਰੁਕ ਜਾਏਗਾ ਵੀ। ਔਰ ਤੁਸੀਂ ਦੇਖੋ, ਐਪਲ ਏਡੀ ਵੱਡੀ ਕੰਪਨੀ ਹੈ ਜਿਹੜੀ ਹੁਣ ਇਸ ਵੇਲੇ ਹਿਡਨ ਹੋ ਕੇ ਬੈਂਗਲੌਰ ਦੇ ਵਿੱਚ ਫੈਕਟਰੀ ਲਗਾ ਕੇ ਮੇਡ ਇਨ ਇੰਡੀਆ ਦੇ ਤੁਹਾਨੂੰ ਫੋਨ ਆ ਰਹੇ ਆ, ਠੀਕ ਹੈ? ਏਡੇ ਵੱਡੇ ਜੇ ਯੂਨਿਟ ਆ ਰਹੇ ਆ ਤਾਂ ਉਹਨਾਂ ਚੋਂ ਯੂਥ ਨੂੰ ਹੀ ਰੋਜ਼ਗਾਰ ਮਿਲਣਾ, ਜੇ ਯੂਥ ਆਪਣੀ ਸਕਿੱਲ ਦਿਖਾਊਗਾ, ਸਾਨੂੰ ਪਤਾ ਲੱਗੇ ਕਿ ਯੂਥ, ਬਹੁਤ ਸਾਰਾ ਯੂਥ ਇਸ ਵੇਲੇ ਰੁਕ ਗਿਆ ਦੇ- ਵਿਦੇਸ਼ਾਂ 'ਚ ਜਾਣ ਨਾਲ, ਕਿਉਂਕਿ ਉਹਨਾਂ ਨੂੰ ਮੋਦੀ ਜੀ ਦੇ ਉੱਤੇ ਯਕੀਨ ਹੈ ਕਿ ਮੋਦੀ ਜੀ ਐਸਾ ਪਰਸਨ ਹੈ ਕਿ ਜਿਹੜਾ ਤੀਸਰੀ ਟਰਮ ਦੇ ਵਿੱਚ ਆ ਕੇ ਸਾਨੂੰ ਕਾਬਲ ਕਰੇਗਾ ਔਰ ਸਾਡੇ ਲਈ ਯੋਜਨਾਵਾਂ ਬਣਾਏਗਾ ਔਰ ਸਾਨੂੰ ਇੱਥੇ ਹੀ ਰੁਜ਼ਗਾਰ ਦੇਵੇਗਾ।
ਅ, ਧੀਰ ਸਾਹਿਬ, ਜੇਕਰ ਅ, ਭਾਜਪਾ ਪੰਜਾਬ ਦੇ ਵਿੱਚ ਆਂਦੀ ਹੈ, ਪੂਰਨ ਪੂਰਨਤਾ ਬਹੁਮਤ ਮਿਲਦਾ ਹੈ, ਤੇ ਕਿਹੜੇ ਉਹ ਤਿੰਨ ਕੰਮ ਨੇ ਜਿਹੜੇ ਪੰਜਾਬ 'ਚ ਤੁਹਾਨੂੰ ਅ, ਲੱਗਦੇ ਨੇ ਕਿ ਜ਼ਰੂਰੀ ਹੋਣੇ ਚਾਹੀਦੇ ਨੇ?
ਦੇਖੋ, ਸਭ ਤੋਂ ਪਹਿਲਾਂ ਤਾਂ ਉਹਨਾਂ ਨੇ ਸਰਕਾਰ ਬਣਨ ਤੋਂ ਪਹਿਲਾਂ, ਜੇ ਆਪਾਂ ਅੱਜ ਗੱਲ ਕਰੀਏ ਵੀ ਸਰਕਾਰ ਬਣੂਗੀ ਤਾਂ ਸੜਕਾਂ ਵਧੀਆ ਹੋਣਗੀਆਂ, ਸਾਡੀ ਕਨੈਕਟੀਵਿਟੀ ਵਧੀਆ ਹੋਊਗੀ ਵੱਡੇ ਸ਼ਹਿਰਾਂ ਨਾਲ, ਉਹ ਪਹਿਲਾਂ ਹੀ ਬਣ ਚੁੱਕੀਆਂ। ਇਨਫਰਾਸਟ੍ਰਕਚਰ ਵਧੀਆ ਹੋ ਚੁੱਕਾ, ਏਮਜ਼ ਹਸਪੀਟਲ ਤੁਹਾਡੇ ਪੰਜਾਬ ਲਈ ਅਲੋਟਡ ਹੋ ਚੁੱਕੇ ਆ, ਜ਼ਮੀਨਾਂ ਅਲਾਟ ਹੋ ਚੁੱਕੀਆਂ, ਕੰਸਟਰਕਸ਼ਨ ਸ਼ੁਰੂ ਹੈ ਉੱਥੇ। ਹੁਸ਼ਿਆਰਪੁਰ ਦੇ ਵਿੱਚ ਮੈਡੀਕਲ ਕਾਲਜ ਬਣ ਗਿਆ ਪਹਿਲਾਂ ਤੋਂ, ਬਠਿੰਡੇ 'ਚ ਵੀ। ਸੋ ਇਹ ਜਿਹੜੀਆਂ ਐਗਜ਼ਾਮਪਲ ਦੇ ਸੈੱਟ ਐਗਜ਼ਾਮਪਲ ਦਾ, ਹੈਲਥ ਦੇ ਉੱਤੇ ਕੰਮ ਹੋ ਰਿਹਾ, ਐਜੂਕੇਸ਼ਨ ਦੇ ਉੱਤੇ ਕੰਮ ਹੋ ਰਿਹਾ, ਸੜਕਾਂ ਦੇ ਇਨਫਰਾਸਟ੍ਰਕਚਰ ਦੇ ਉੱਪਰ ਕੰਮ ਹੋ ਰਿਹਾ, ਇੰਡਸਟਰੀ ਦੇ ਉੱਪਰ ਕੰਮ ਹੋ ਰਿਹਾ। ਯੂਪੀ 'ਚ ਤੁਸੀਂ ਦੇਖੋ, ਐਗਜ਼ਾਮਪਲ ਸੈੱਟ ਕੀਤੀ ਹੋਈ ਉਹਨਾਂ ਨੇ। ਜੇ ਯੂਪੀ ਵਰਗੀ ਸਟੇਟ ਦੇ ਵਿੱਚ ਕੰਮ ਹੋ ਸਕਦਾ ਤਾਂ ਪੰਜਾਬ ਕਿਉਂ ਵਾਂਝਾ ਰਹਿ ਜਾਏਗਾ? ਪੰਜਾਬ ਨੂੰ ਵੀ ਅਸੀਂ ਡਬਲ ਇੰਜਨ ਸਰਕਾਰ ਬਣਾ ਕੇ ਇੱਥੇ ਤੁਹਾਨੂੰ ਸਰਕਾਰ ਦਿਖਾਵਾਂਗੇ ਔਰ ਚੱਲਦੀ ਫੁੱਲ ਸਪੀਡ ਤੇ ਤੁਹਾਨੂੰ ਸਰਕਾਰ ਦਿਖਾਵਾਂਗੇ ਇੱਥੇ ਬੀਜੇਪੀ ਸਰਕਾਰ ਕਿੱਦਾਂ ਚੱਲਦੀ ਹੈ।
ਪ੍ਰਧਾਨ ਸਾਹਿਬ, ਤੁਸੀਂ ਸਾਡੇ ਨਾਲ ਗੱਲਬਾਤ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਇਹ ਸਨ ਜ਼ਿਲ੍ਹਾ ਜਲੰਧਰ ਤੋਂ ਦਿਹਾਤੀ ਦੇ ਪ੍ਰਧਾਨ ਮਨੀਸ਼ ਧੀਰ ਜੀ। ਤੁਸੀਂ ਵੇਖ ਰਹੇ ਸੀ KD World Punjabi News, cameraman Jaswant Roy ਦੇ ਨਾਲ।